ਸਿਡਨੀ ਚ ਟਰੱਕ ਡਰਾਈਵਰ ਸੀ ਸਿਡਨੀ ਚ ਉਹਨਾਂ ਦੀ ਕਿਹਾ ਹਾਸੀ ਕਾਰਨ ਜਿਹੜੀ ਮੌਤ ਉਹ ਦੇਖੀ ਗਈ ਹੈ ਕੱਲ 에 ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ ਦੋ ਛੋਟੀਆਂ ਛੋਟੀਆਂ ਗੱਡੀਆਂ ਇਹਦੀਆਂ ਕਿਹੜੇ ਦੇਸ਼ ਗਿਆ ਆਸਟ੍ਰੇਲੀਆ ਹੈ ਠੀਕ ਹੈ ਡਰਾਈਵਰੀ ਕਰਦਾ ਸੀ ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੋਜ਼ਗਾਰ ਦੇ ਜਿੱਤਰਾ ਗਰ ਰੋਜ਼ ਜਾਂਦਾ ਉੱਥੋਂ ਸਿਡਨੀ ਗਿਆ ਹੈ ਉੱਥੇ ਇਹਨਾਂ ਕੋਈ ਪਾਣਾ ਵਰਤ ਗਿਆ ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹ ਕਹਿੰਦੀ ਕੀਦਰ ਆਪਣਾ ਬੱਤਿਆ ਪਰ ਇਦਾਂ ਆਈ ਵੀ ਸਾਡੇ ਗਵਾਂਢ ਤੋਂ ਮੁੰਡਾ ਸਾਡੇ ਗਵਾਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ ਉਹਨੇ ਸਾਨੂੰ ਫੋਨ ਕੀਤਾ ਗੱਡੀ ਇਹ ਲਿਖ ਕੇ ਗਿਆ ਆ ਛੱਡਣੀ ਛੱਡਨੀ ਗੱਡੀ ਲਿਖ ਕੇ ਗਿਆ ਉੱਥੇ ਇਹਦੀ ਗੱਡੀ ਖਰਾਬ ਹੋ ਗਈ ਹੋਰ ਗੱਡੀ ਦੇ ਇਹਨੇ ਜਿਵੇਂ ਉਹ ਆਪਣਾ ਰੱਸਾ ਘਸਣ ਦਾ ਇਹ ਮਿੱਟ ਕੱਸਦੇ ਹੀ ਉਹ ਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਪਿਆ ਆ ਇਕ ਲੋਈ ਜੀ ਸਰਵਿੰਦਰ ਸਿੰਘ ਸਰਦਾਰ ਨਿਰਮਲ ਸਿੰਘ ਦਾ ਬੇਟਾ ਮੇਰੇ ਚਾਚਾ ਜੀ ਦਾ ਪਿੰਡ ਗਗੋਲ ਤਹਿਸੀਲ ਨਾਰਾ ਜ਼ਿਲ੍ਹਾ ਅੰਮ੍ਰਿਤਸਰ ਦਾ ਸਬੰਧਤ ਵਿਦੇਸ਼ ਚ ਰਹਿ ਰਿਹਾ ਸੀ ਕਰ 8 ਸਾਲ ਹੋ ਗਏ ਕਿਹੜੇ ਦੇਸ਼ ਚ ਇਹ ਆਸਟ੍ਰੇਲੀਆ ਚ ਤੇ ਸਿਡਨੀ ਚ ਟਰੱਕ ਡਰਾਈਵਰ ਸੀ ਸਿਡਨੀ ਚ ਉਹਨਾਂ ਦੀ ਕਿਹਿਆ ਹਾਦਸੇ ਕਰਨਾ ਜਿਹੜੀ ਮੌਤ ਉਹ ਦੇਖ ਹੋ ਗਈ ਹੈ ਕੱਲ ਇਹ ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ ਤੇ ਸਾਡੀ ਮੰਗ ਹੈ ਐਨ ਆਰ ਆਈਆਂ ਵੀਰਾਂ ਘਾੜੀ ਇਸ ਸਰ ਸਰਕਾਰ ਗਾੜੀ ਇਹ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ ਐਨਆਰਆਈ ਵੀਰ ਜਿਹੜੇ ਵੱਡੇ ਦੇਲ ਵਾਲੇ ਉਹ ਸਹਿਯੋਗ ਕਰਨ ਜਿਹੜੀ ਉਹਦੀ ਡੈੱਡ ਬਾਡੀ ਆ ਇਹ ਇੱਥੇ ਲਿਆ ਸਕੀਏ ਸਾਡੇ ਪਰਿਵਾਰ ਦੀ ਮੰਗ ਆ ਕੱਲਾ ਕੱਲਾ ਮਾਪਿਆਂ ਦਾ ਬੇਟਾ ਹੀ ਹੋਰ ਕੋਈ ਨਰ ਕੋਈ ਸਾਰਾ ਵੀ ਨਹੀਂ ਬਜ਼ੁਰਗਾਂ ਕੋ ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬਾਡੀ ਜਿਹੜੀ ਇੱਧਰ ਲਿਆਂਦੀ ਜਾਵੇ ਕੀ ਨਾ ਹੀ ਤੁਹਾਡੇ ਕੋਲ ਦਾ ਕੀ ਗੱਲ ਹੋਈ ਜੀ ਵਿੰਡਰ ਸਿੰਘ ਮੇਰੇ ਕੋਲ ਤਾਂ ਨਾ ਜੋ ਕੀ ਗੱਲ ਹੋਈ ਜੀ ਉਹ ਤੇ ਇਹ ਹੋ ਗਿਆ ਐਕਸੀਡੈਂਟਾਂ ਦੇ ਹੋਇਆ ਔਰ ਪਤਾ ਨਹੀਂ ਜੋ ਲੱਗਦਾ ਹਨ ਕੀ ਹੋਇਆ ਹੈ ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਅਸੀਂ ਸਰਕਾਰ ਕੋਲ ਕੀ ਮੰਗ ਕਰਦੇ ਆਂ ਇਹਨੇ ਸਾਡਾ ਪੋਤੇ ਆਵੇ ਇੱਧਰ ਅਸੀਂ ਪੁੱਤ ਨੂੰ ਰੱਖੀਏ ਆਪਣੇ ਨੂੰ ਆਪਣੇ ਪੁੱਤ ਨੂੰ ਮੇਰੀ ਜੱਤੀ ਆ ਵੀ ਔਰ ਮੇਰੇ ਪੁੱਤ ਵੀ ਔਰ ਸਾਰੇ ਹੋਣ ਕਿੰਨਾ ਟਾਈਮ ਹੋ ਗਿਆ ਸੀ ਕਰੇ ਨੂੰ ਜੀ ਗਿਆ ਨੂੰ ਤੇ ਹਜੇ 2 ਮਹੀਨੇ ਵੀ ਹੋਇਆ ਲੱਗਦਾ ਜਿੰਦਰਾ ਮੁੰਡਾ ਸਰ ਵੀ ਨਹੀਂ ਲੱਗ ਰਿਹਾ ਦੋ ਕੰਮ ਨਹੀਂ ਹੋਇਆ ਆਂਦੋ ਵੀ ਨਹੀਂ ਹੋਇਆ ਮੈਂ ਪਤ ਨੂੰ ਲੈ ਆਇਆ ਹਾਂ ਅਜੇ ਕੰਮ ਨਹੀਂ ਹੋਇਆ ਅੱਜ ਕੀ ਨਾਮ ਹੈ ਕੀ ਗੱਲ ਹੋਈ ਜੀ ਇਹ ਵਰਿੰਦਰ ਸਿੰਘ ਹੀ ਇਸ ਤਰ੍ਹਾਂ ਬਾਹਰ ਗਿਆ ਸੀ 8 ਸਾਲੀ ਪਹਿਲਾਂ ਆਇਆ ਹੈ ਦੋ ਛੋਟੀਆਂ ਛੋਟੀਆਂ ਗੁੱਡੀਆਂ ਹੈ ਇਹਦੀਆਂ ਕਿਹੜੇ ਦੇਸ਼ ਗਿਆ ਹੈ ਆਸਟ੍ਰੇਲੀਆ ਹੈ ਠੀਕ ਹੈ ਡਰਾਈਵਰੀ ਕਰਦਾ ਸੀ ਉਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੋਜਗਾਰ ਦੇ ਜਿੱਤਰਾ ਗਰੋਹ ਜਾਂਦਾ ਉਥੋਂ ਸਿਡਨੀ ਗਿਆ ਹੈ ਉਥੇ ਇਹ ਨਾਲ ਕੋਈ ਪਾਣਾ ਵਰਤ ਗਿਆ ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹ ਕਿਸ ਕੀ ਕੀ ਤਰ੍ਹਾਂ ਪਾਣਾ ਵਰਤਿਆ ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ ਫੋਨ ਤੇ ਸਾਨੂੰ ਇਹੋ ਕਹਿਆ ਗਿਆ ਵੀ ਐਕਸੀਡੈਂਟ ਹੋਇਆ ਤੇ ਇਹ ਤਾਂ ਹੀ ਆਨੇ ਆ ਵੀ ਗਵਰਨਮੈਂਟ ਨੂੰ ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈਥ ਜਿਹੜੀ ਬਾਡੀ ਆ ਉਹ ਕੋਈ ਸਾਡੀ ਇਸ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਤੇ ਸਾਨੂੰ ਦੋ ਇੱਥੇ ਪੰਜਾਬ ਚ ਤੇ ਤੀਜਾ ਵੀ ਤੇ ਨਹੀਂ ਆਪਣੇ ਪੁੱਤ ਦੇ ਜਿਹੜੇ ਬਾਕੀ ਆ ਜੋ ਉਹਦਾ ਕਰ ਲਈਏ ਅੱਜ ਕੀ ਗੱਲ ਹੋਈ ਜੀ ਕੀ ਨਾਮ ਹੀ ਜਿਹੜਾ ਦਾ ਤੇ ਕਿਹੜਾ ਪਿੰਡ ਹੈ ਜੀ ਬਰਿੰਦਰ ਸਿੰਘ ਨਾਹੇ ਦਾ ਜੀ ਗੱਗੂਮਾਲ ਪਿੰਡ ਆ ਸਾਡੇ ਮੇਰੇ ਦਾ ਲਟਕਾ ਹੈ ਜੀ ਸੱਤਾਂ ਸਾਲਾਂ ਬਾਅਦ ਅੱਗੇ ਆਇਆ ਸੀ 2 ਮਹੀਨੇ ਇੱਥੇ ਰਹਿ ਕੇ ਗਿਆ 2 ਮਹੀਨੇ ਗਏ ਨੂੰ ਇਹ ਆ ਦੋ ਉਹਦੀਆਂ ਬੇਟੀਆਂ ਨੇ ਸਾਡਾ ਬੇਟਾ ਵੀ ਉੱਥੇ ਆ ਸਾਰਾ ਬਾਗ ਪਰਿਵਾਰ ਉੱਥੇ ਕੀ ਗੱਲ ਹੋਈ ਕੀ ਚੱਕਰ ਬਣਿਆ ਖਬਰ ਕਿਤਰਾਈ ਤੁਹਾਨੂੰ ਖਬਰ ਇਦਾਂ ਆਈ ਵੀ ਸਾਡੇ ਗਵਾਂਢ ਤੋਂ ਮੁੰਡਾ ਸਾਡੇ ਗਵਾਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ ਉਹਨੇ ਸਾਨੂੰ ਫੋਨ ਕੀਤਾ ਗੱਡੀ ਇਹ ਲਿਖ ਕੇ ਗਿਆ ਆ ਛੱਡਣੀ ਛੱਡਣੀ ਗੱਡੀ ਲਿਖ ਕੇ ਗਿਆ ਉੱਥੇ ਇਹਦੀ ਗੱਡੀ ਖਰਾਬ ਹੋ ਗਈ ਹੋਰ ਗੱਡੀ ਦੇ ਨੇ ਜਿਵੇਂ ਉਹ ਆਪਣਾ ਰਸਾ ਕੱਟਣ ਦਾ ਹੈ ਮੇਟ ਕਾ ਜੇ ਹੀ ਉਹ ਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਪਿਆ ਤੇ ਡਿੱਗਦਿਆਂ ਸਾਰੇ ਉਹਨਾਂ ਨੂੰ ਡਾਕਟਰ ਵੀ ਚਲੋ ਆਏ ਉਹਨਾਂ ਵੀ ਆਪਣਾ ਚਾਰਾ ਲਾਇਆ ਪਰ ਇਹਦੀ ਮੂਰਦ ਮੁਖੇ ਤੇ ਹੀ ਆਖੋ ਕੀ ਚਾਹੁੰਦੇ ਤੁਸੀਂ ਹੁਣ ਕੀ ਸਰਕਾਰ ਕੋ ਕੀ ਮੰਗ ਕਰਦੇ ਹੋ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ ਉਹਦੀ ਵਾਸ਼ ਆਉਣੀ ਚਾਹੀਦੀ ਹੈ ਅਸੀਂ ਇੱਥੇ ਆਪਣਾ ਸਤਾਰ ਕਰੀਏ ਸਾਡੀ ਇੰਨੀ ਮਤ ਕਰਨ ਤੇ ਇਹ ਤੇ ਪੁੰਜਣਾ ਚੀਜ਼ ਨਾ ਹੋਵੇ ਇਹ ਨੇ ਸਾਡੀ ਮਾਤਰੋ ਅਸਲਦੀ ਆ ਕਰਨੇ